Sahaj is third. Let me tell you the rules of this game.
ਮਹਾਰਾਣੀ ਗੁਰਚਰਨ ਅ, ਕੌਰ ਯੂਰੋ ਗਰੁੱਪ ਸਕੂਲ ਜਿਹੜਾ ਹੈ, ਇਹ ਮਹਾਰਾਜਾ ਰਿਪੁਦਮਨ ਸਿੰਘ ਦੀ ਸੈਕੰਡ ਵਾਈਫ, ਜਿਹੜੀ ਕਿ ਕੋਡੇਕਨਾਲ ਉਹਨਾਂ ਦੇ ਨਾਲ ਗਈ ਸੀ, ਉਸ ਫੈਮਿਲੀ ਨੇ ਬਣਵਾਇਆ ਹੈ। ਔਰ ਉਹਨਾਂ ਦੀ ਇੱਕ ਡਿਜ਼ਾਇਰ ਸੀ ਕਿ ਨਾਭੇ ਵਿੱਚ ਲੜਕੀਆਂ ਲਈ ਇੱਕ ਅੱਛਾ ਸਕੂਲ ਹੋਣਾ ਚਾਹੀਦਾ ਹੈ ਔਰ ਇਸ ਸਕੂਲ ਵਿੱਚ ਸਿਰਫ ਲੜਕੀਆਂ ਨੂੰ ਹੀ ਐਡਮਿਸ਼ਨ ਮਿਲਦੀ ਹੈ। ਉਹਨਾਂ ਦਾ ਇਹ ਵਿਚਾਰ ਸੀ ਕਿ ਅਗਰ ਘਰ ਵਿੱਚ ਲੜਕੀਆਂ ਪੜ੍ਹ ਜਾਣ ਤਾਂ ਪੂਰਾ ਪਰਿਵਾਰ ਪੜ੍ਹ ਜਾਂਦਾ ਹੈ।
ਇਹਦੇ ਵਿੱਚ ਅਸੀਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਤੇ ਪੂਰਾ ਧਿਆਨ ਦਿੱਤਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਖੇਡਾਂ ਵੀ ਕਰਵਾਈਆਂ ਜਾ ਰਹੀਆਂ ਨੇ ਤੇ ਕਲਚਰਲ ਇਵੈਂਟਸ ਵੀ ਅਸੀਂ ਆਰਗੇਨਾਈਜ਼ ਕੀਤੇ ਨੇ ਬੱਚਿਆਂ ਦੇ ਲਈ, ਤਾਂ ਕਿ ਉਹ ਇੰਡੀਪੈਂਡੈਂਟ ਮਹਿਸੂਸ ਕਰਨ ਤੇ ਆਪਣਾ ਕੌਨਫੀਡੈਂਸ ਡਿਵੈਲਪ ਕਰਕੇ ਇੱਥੇ ਪਾਰਟਿਸਿਪੇਟ ਕਰਨ। ਤੇ ਮੈਂ ਇਵਨ ਇਹ ਬੜੀ ਖੁਸ਼ੀ ਅਤੇ ਮਾਣ ਮਹਿਸੂਸ ਕਰ ਰਹੀ ਹਾਂ ਕਿ ਜੋ ਇਹ ਮਹਾਰਾਣੀ ਗੁਰਚਰਨ ਕੌਰ ਯੂਰੋ ਗਰੁੱਪ ਪ੍ਰੈਪਰੇਟਰੀ ਸਕੂਲ ਨਾਭਾ ਹੈ, ਇਹ ਪੂਰੇ ਇਲਾਕੇ ਦੇ ਵਿੱਚ ਇੱਕੋ ਇੱਕ ਲੜਕੀਆਂ ਦਾ ਸਕੂਲ ਹੈ ਜੋ ਇੰਗਲਿਸ਼ ਮੀਡੀਅਮ ਹੈ ਤੇ ਇਹ ਆਈ ਸੀ ਐਸ ਈ ਕਰਿਕੂਲਮ ਨੂੰ ਫੋਲੋ ਕਰਦਾ ਹੈ ਤੇ ਬਹੁਤ ਜਲਦੀ ਹੀ ਅਸੀਂ ਇਸ ਸਕੂਲ ਨੂੰ ਪਲੱਸ ਟੂ ਤੱਕ ਲੈ ਕੇ ਜਾ ਰਹੇ ਹਾਂ।